ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇਸ ਟਾਈਮ ਆਪਾਂ ਖੜੇ ਆ ਛੇ ਫੇਸ ਪੈਟਰੋਲ ਪੰਪ ਤੇ, ਗੱਡੀ 'ਚ ਸੀ ਐਨ ਜੀ ਪਵਾਉਣੀ ਹੈ। ਬਹੁਤ ਟਾਈਮ ਬਾਅਦ ਅੱਜ ਆ ਵੀਡੀਓ ਬਣਾਉਣ ਲੱਗੇ ਆ, ਕਿਉਂਕਿ ਟਾਈਮ ਜਿਹਾ ਨਹੀਂ ਲੱਗ ਰਿਹਾ ਤਾ। ਤੇ ਯਾਰ ਬਾਈ, ਇੱਕ ਗੱਲ ਸਾਂਝੀ ਕਰਨੀ ਤੀ। ਕੱਲ ਪਰਸੋਂ ਨਾ ਇੱਕ ਨਿਊਜ਼ ਵੀ ਆਈ ਤੀ, ਆਹ ਚ- Mohali 'ਚ ਇੱਕ ਕੈਬ ਵਾਲਾ ਡਰਾਈਵਰ ਬੰਦਾ ਵਿਚਾਰਾ ਮਾਰਤਾ। ਮੈਂ ਨਿਊਜ਼ ਪੜ੍ਹੀ ਉਹ, ਤੇ ਕਿਆ ਬੋਲਦੇ ਆ, ਮੈਂ ਇਹਦੇ ਨਾਲ ਸਕਰੀਨਸ਼ਾਟ ਵੀ ਲਾ ਦੂੰਗਾ। ਉਹ ਬੰਦਾ ਵਿਚਾਰਾ ਹਿਮਾਚਲ ਦਾ ਸੀਗਾ ਯਾਰ, ਉਹ ਪਿੱਛੋਂ ਕਿਆ ਬੋਲਦੇ ਆ, ਗਲਾ ਕੱਟਤਾ ਉਹਦਾ ਵਿਚਾਰੇ ਦਾ, ਗੋਲੀਆਂ ਮਾਰਤੀਆਂ ਹਨਾ, ਤੇ ਮ- ਮਾਰ ਕੇ ਗੱਡੀ ਵੀ ਖੋਹ ਲਏ ਬੰਦੇ ਦੀ ਯਾਰ। ਹੁਣ ਬੰਦਾ ਡਰਾਈਵਰ ਬੰਦਾ ਹੁਣ ਮੇਰੇ ਪਿੱਛੇ, ਹੁਣ ਪਤਾ ਨਹੀਂ ਬੰਦਾ ਕਿਵੇਂ ਦਾ ਬੈਠਦਾ ਆ ਗਿਆ, ਆਪਾਂ ਤਾਂ ਆਪਾਂ ਪਿੱਛੇ ਬਿਠਾ ਲੈਂਦੇ ਆ ਨਾ। ਲੋਕ ਫਰਮਾਇਸ਼ਾਂ ਤਾਂ ਐਡੇ ਐਡੀਆਂ ਕਰਦੇ ਆ ਹਨਾ, ਤੇ ਇਹੋ ਜਿਹੀਆਂ ਹਰਕਤਾਂ ਵੀ ਕਰਦੇ ਆ। ਇਹ ਤਾਂ ਬਹੁਤ ਮਾੜੀ ਗੱਲ ਆ ਯਾਰ। ਹੁਣ ਡਰਾਈਵਰ ਬੰਦੇ ਨੂੰ ਪਿੱਛੇ ਕੁਝ ਨਹੀਂ ਪਤਾ ਲੱਗਦਾ ਹੈਗਾ, ਕਿਉਂਕਿ ਉਹਨੇ ਸਾਹਮਣੇ ਦੇਖ ਕੇ ਗੱਡੀ ਚਲਾਉਣੀ ਹੁੰਦੀ ਹੈ। ਪਿੱਛੋਂ ਅਚਾਨਕ ਬੰਦਾ ਕੋਈ ਇੱਦਾਂ ਦਾ ਹਰਕਤਾਂ ਕਰਦਾ, ਬਹੁਤ ਮਾੜੀ ਗੱਲ ਹੋ ਜਾਂਦੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬਹੁਤ ਵਾਰੀ ਹੋਇਆ ਆ। ਤੇ ਖੈਰ ਉਹ ਬੰਦੇ ਫੜੇ ਤਾਂ ਗਏ ਆ, ਪਰ ਇਹ ਆ ਹੁਣ ਫੜ ਕੇ ਕਿਆ ਕਰਨਾ। ਹੁਣ ਜਿਹੜਾ ਬੰਦੇ ਦੀ ਜ਼ਿੰਮੇਵਾਰੀ ਸੀਗੀ ਉਹ ਤਾਂ ਚਲਾ ਗਿਆ ਨਾ ਦੁਨੀਆ ਤੋਂ, ਤੇ ਉਹਦਾ ਇੱਕ ਛੋਟਾ ਜਿਹਾ ਜਵਾਕ ਵੀ ਸੀਗਾ ਵਿਚਾਰੇ ਦਾ। ਤੇ ਬਹੁਤ ਗਲਤ ਗੱਲ ਹੈ ਯਾਰ, ਐਕਣਾ ਨਹੀਂ ਕਰਨਾ ਚਾਹੀਦਾ ਹੈਗਾ ਵੈਸੇ, ਹੈ ਨਾ? ਕਿਉਂਕਿ ਹੁਣ ਜਿਹੜੇ ਬੰਦੇ ਨੇ ਕੰਮ ਕਰਨਾ ਯਾਰ, ਗੱਡੀ ਨੇ ਕਿਸ਼ਤਾਂ ਲਾਉਣੀ, ਉਹ ਤਾਂ ਵਿਚਾਰਾ ਰਾਤ ਨੂੰ ਵੀ ਕੰਮ ਕਰੂਗਾ ਤੇ ਉਹਨਾਂ ਦਿਨੇ ਵੀ ਕੰਮ ਕਰਨਾ ਹੈ। ਬੰਦਾ ਚੌ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਕੰਮ ਕਰਦਾ ਯਾਰ। ਬਹੁਤ ਮਾੜੀ ਗੱਲ ਹੈ ਇਹ, ਐਕਣਾ ਨਹੀਂ ਕਰਨਾ ਚਾਹੀਦਾ। ਇਹਨਾਂ ਦੇ ਖਿਲਾਫ ਜਾਂ ਕੋਈ ਵਧੀਆ, ਕਿਉਂਕਿ ਹਰੇਕ ਗੱਡੀ ਹਰੇਕ ਗੱਡੀ ਦੇ ਵਿੱਚ ਯਾਰ ਡੈਸ਼ ਕੈਮ ਨਹੀਂ ਲੱਗਿਆ ਹੁੰਦਾ ਹੈਗਾ ਨਾ। ਤੇ ਸਰਕਾਰ ਨੂੰ ਇਹਦੇ ਵਾਸਤੇ ਕੋਈ ਹੋਰ ਚੰਗਾ ਰੂਲ ਬਣਾਉਣਾ ਚਾਹੀਦਾ ਵੀ ਹਾਂ ਯਾਰ, ਜਿਹੜੀ ਡਰਾਈਵਰਾਂ ਦੀ ਸੇਫਟੀ ਹੋ ਸਕੇ, ਕਿਉਂਕਿ ਡਰਾਈਵਰਾਂ ਦੀ ਸੇਫਟੀ ਵਾਸਤੇ ਇਸ ਤਰ੍ਹਾਂ ਦਾ ਕੋਈ ਵੀ ਰੂਲ ਨਹੀਂ ਬਣਿਆ ਹੈਗਾ, ਹੈ ਨਾ? ਉੱਪਰੋਂ ਐਡੀ ਕਮਾਈ ਵੀ ਨਹੀਂ ਹੁੰਦੀ ਕਿ ਹਾਂ ਯਾਰ ਬੰਦਾ ਵੀ ਵਧੀਆ ਪੈਸੇ ਕਮਾਉਂਦਾ ਹੋਵੇ ਨਾ। ਰੇਟ ਉਨੇ ਰੇਟ ਵੀ ਨਹੀਂ ਮਿਲਦੇ ਹੈਗੇ। ਫਿਰ ਵੀ ਬੰਦੇ ਯਾਰ ਕਿਸ਼ਤਾਂ ਤੇ ਚੱਲ ਗੱਡੀਆਂ ਲਾਈਆਂ ਵੀਆਂ, ਔਖਾ ਟਾਈਮ ਦਾ ਔਖਾ ਸੌਖਾ ਗੱਡੀ ਚਲਾਈ ਜਾਂਦਾ ਆ, ਕਿਉਂਕਿ ਕੰਮ ਉਨਾ ਵੀ ਨਹੀਂ ਹੈਗਾ। ਹੋਰ ਕੰਮ ਵੀ ਬੰਦਾ ਕਿਆ ਕਰੇ, ਕਿਉਂਕਿ ਬੰਦਾ ਇੱਕ ਵਾਰੀ ਗੱਡੀ ਖਰੀਦ ਲਵੇ, ਸੱਤ ਅੱਠ ਲੱਖ 'ਚ ਪੈ ਜਾਂਦੀ ਗੱਡੀ ਯਾਰ, ਉਹ ਕਿਸ਼ਤਾਂ ਲਾਹਣੀਆਂ, ਫਿਰ ਇੱਕ ਤਰ੍ਹਾਂ ਦਾ ਇੱਕ ਵੀ ਗਲ ਪਿਆ ਢੋਲ ਵਜਾਉਣਾ ਪੈਂਦਾ ਆ, ਠੀਕ ਹੈ ਨਾ? ਤੇ ਸਵਾਰੀਆਂ ਨੂੰ ਬਾਈ, ਜਿਹੜੇ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਨਾ ਕਰਿਆ ਕਰੋ, ਠੀਕ ਹੈ? ਬੇਨਤੀ ਉਹ ਹੈ, ਠੀਕ ਹੈ? ਤੇ ਇਹ ਸੀਗੀ ਤਾਂ ਯਾਰ ਅੱਜ ਮੈਂ ਵੀਡੀਓ ਬਣਾਈ, ਤੇ ਆਪਾਂ ਵੀ ਕਾ- ਕਾਫੀ ਦਿਨਾਂ ਤੋਂ ਕੰਮ ਕਰ ਨਹੀਂ ਰਹੇ ਤੇ ਤੇ ਸੋਚਦੇ ਹੁਣ ਚੱਲ ਕੱਲ੍ਹ ਨੂੰ ਦੁਬਾਰੇ ਕੰਮ ਕਰਨਾ ਸਟਾਰਟ ਕਰਾਂਗੇ, ਪਰ ਜਦ ਇਹ ਖਬਰ ਆਈ ਹੈ ਯਾਰ, ਬਹੁਤ ਮਨ ਨੂੰ ਦੁੱਖ ਲੱਗਿਆ ਯਾਰ। ਆਪਾਂ ਛੇ ਫੇਸ ਹੈ ਸੀ ਐਨ ਜੀ ਪਵਾ ਰਹੇ ਹਾਂ ਯਾਰ। ਇੱਕ ਲਾਈਨ ਇੱਧਰ ਲੱਗੀ ਵੀ ਹੈ, ਇੱਕ ਲਾਈਨ ਲੱਗੀ ਵੀ ਹੈ ਇੱਧਰ। ਰਾਤ ਦਾ ਟਾਈਮ ਹੋਇਆ ਪਿਆ ਆ, ਸਾਢੇ ਅੱਠ ਹੋ ਗਏ ਰਾਤ ਦੇ, ਆ ਦੇਖੋ ਇੱਧਰ। ਤੇ ਆਹੀ ਸੀਗੀ ਵੀਡੀਓ, ਇਸੇ ਵਾਸਤੇ ਵੀਡੀਓ ਬਣਾਉਣੀ ਸੀ, ਠੀਕ ਹੈ? ਤੇ ਬਸ ਧੰਨਵਾਦ ਬਾਈ ਸਾਰਿਆਂ ਦਾ।